ਸੋ ਅੱਜ ਆਪਾਂ ਜੁੜੇ ਹੋਏ ਆ ਭੈਣ ਨਾਨਕੀ ਕਹਿ ਲਈਏ, ਬੇਬੇ ਨਾਨਕੀ ਜੀ ਦੇ ਪੁਰਾਤਨ ਘਰ ਤੋਂ, ਜਿਹੜਾ ਸੁਲਤਾਨਪੁਰ ਲੋਧੀ ਦੇ ਵਿੱਚ ਆ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਭੈਣ ਬੇਬੇ ਨਾਨਕੀ ਜੀ ਭਾਈਆ ਜੈ ਰਾਮ ਜੀ ਦੇ ਨਾਲ ਵਿਆਹੇ ਹੋਏ ਸੀ। ਸੋ ਇਹ ਘਰ ਆ ਜਿਹੜਾ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਕਾਰ ਸੇਵਾ ਕਰਕੇ ਵਧੀਆ ਬਣਾ ਦਿੱਤਾ ਗਿਆ ਵਾ, ਜਿੱਦਾਂ ਕਿ ਨਾਲ ਮੈਂ ਪੁਰਾਣੀ ਫੋਟੋ ਵੀ ਸ਼ੇਅਰ ਕਰ ਰਿਹਾ ਵਾਂ। ਪਰ ਜੇ ਇਸ ਨੂੰ ਪੁਰਾਣੇ ਤਰੀਕੇ ਦੇ ਵਿੱਚ ਹੀ ਰੱਖਿਆ ਜਾਂਦਾ, ਕਿਉਂਕਿ ਸਾਡਾ ਇਤਿਹਾਸ ਤਾਂ 400-500 ਸਾਲ ਹੀ ਪੁਰਾਣਾ ਵਾ, ਇਹਨਾਂ ਇਮਾਰਤਾਂ ਨੂੰ ਉਸੇ ਤਰ੍ਹਾਂ ਰੱਖਣਾ ਕੋਈ ਵੱਡੀ ਗੱਲ ਨਹੀਂ। ਪਰ ਕਾਰ ਸੇਵਾ ਦੇ ਨਾਂ ਤੇ ਆ ਜਿਹੜਾ ਸਾਰਾ ਇਤਿਹਾਸ ਹੀ ਬਦਲ ਦਿੱਤਾ ਗਿਆ, ਇਤਿਹਾਸਕ ਬਿਲਡਿੰਗਾਂ ਬਦਲ ਦਿੱਤੀਆਂ ਗਈਆਂ। ਜਿੱਦਾਂ ਕਿ ਤਰਨਤਾਰਨ ਦੇ ਸਾਹਿਬ ਦੇ ਵਿੱਚ ਆ ਜਿਹੜੀ ਮਹਾਰਾਜਾ ਰਣਜੀਤ ਸਿੰਘ ਵੱਲੋਂ ਦਰਸ਼ਨੀ ਡਿਉਢੀ ਬਣਾਈ ਗਈ ਸੀਗੀ, ਉਹਨੂੰ ਵੀ ਤੋੜਿਆ ਗਿਆ, ਉਹ ਵੀ ਅੱਧ ਵਿਚੱਧੇ ਉੱਦਾਂ ਹੀ ਖੜੀ ਹੈ ਜਦੋਂ ਤੁਸੀਂ ਕਦੇ ਜਾਵੋਗੇ। ਇਦਾਂ ਹੀ ਗੁਰਦੁਆਰਾ ਆਲਮਗੀਰ ਸਾਹਿਬ ਦੇ ਵਿੱਚ ਵੀ ਜਿਹੜੀ ਡਿਉਢੀ ਪੁਰਾਣੀ ਸੀਗੀ, ਉਹ ਉੱਦਾਂ ਹੀ ਖੜੀ ਆ, ਇੱਕ ਉਹਦੇ ਬਰਾਬਰ ਨਵੀਂ ਬਣਾ ਦਿੱਤੀ ਗਈ ਆ। ਸੋ ਉਦੋਂ ਤਾਂ ਉਸ ਜਿਹੜੀ ਪੁਰਾਣੀ ਡਿਉਢੀ ਸੀਗੀ ਉਹਨੂੰ ਮੁਰੰਮਤ ਨਹੀਂ ਕੀਤੀ ਗਈ ਸੀਗੀ। ਸੋ ਪਤਾ ਨਹੀਂ ਹੁਣ ਉਹਦੀ ਮੁਰੰਮਤ ਕੀਤੀ ਗਈ ਆ ਜਾਂ ਉਹਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਗਿਆ। ਸੋ ਮੇਰੇ ਅਨੁਸਾਰ ਆ ਜਿਹੜੀਆਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਹਜ਼ਾਰਾਂ, 2-2 ਹਜ਼ਾਰ ਸਾਲ ਪੁਰਾਣੀਆਂ ਜਿਹੜੀਆਂ ਬਿਲਡਿੰਗਾਂ, ਉਹਨਾਂ ਨੂੰ ਉੱਦਾਂ ਹੀ ਕਿਤੋਂ ਨਾ ਕਿਤੋਂ ਚੂਨਾ ਲਿਆ ਕੇ, ਕਿਤੋਂ ਨਾ ਕਿਤੋਂ ਉਹਨਾਂ ਦੀਆਂ ਇੱਟਾਂ ਨੂੰ ਮੰਗਾ ਕੇ ਉੱਦਾਂ ਹੀ ਸਾਂਭਿਆ ਗਿਆ, ਕਿਉਂਕਿ ਸਾਡਾ ਇਤਿਹਾਸ ਤਾਂ ਸਿਰਫ 500 ਸਾਲ ਹੀ ਪੁਰਾਣਾ, ਪਰ ਮਿਟਾਇਆ ਜਾ ਰਿਹਾ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿੱਦਾਂ ਦਿਖਾਇਆ ਜਾਊਗਾ ਕਿ ਇਹ ਸਾਡਾ ਇਤਿਹਾਸ ਆ, ਕਿਉਂਕਿ ਇਹ ਤਾਂ ਅੱਜ ਦੇ ਸਮੇਂ ਦੇ ਨਾਲ। ਚਲੋ ਇਹ ਗੱਲ ਇੱਕ ਵੱਖ ਮੁੱਦਾ, ਆਪਾਂ ਫੇਰ ਕਦੇ ਛੇੜਾਂਗੇ। ਸੋ ਅੱਜ ਆਪਾਂ ਜੁੜੇ ਆ ਭੈਣ ਨਾਨਕੀ ਜੀ ਦੇ ਪੁਰਾਤਨ ਘਰ ਤੋਂ। ਸੋ ਇਸ ਘਰ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦਾ ਵੱਧ ਤੋਂ ਵੱਧ ਸਮਾਂ ਸੁਲਤਾਨਪੁਰ ਲੋਧੀ ਦੇ ਵਿੱਚ ਰਹਿੰਦੇ ਬਤੀਤ ਕੀਤਾ। ਇੱਥੇ ਹੀ ਰਹਿੰਦਿਆਂ ਗੁਰੂ ਨਾਨਕ ਦੇਵ ਜੀ ਜਦੋਂ ਆਪਣੀ ਭੈਣ ਨਾਨਕੀ ਦੇ ਕੋਲ ਰਹਿੰਦੇ ਸੀਗੇ, ਉਹਨਾਂ ਨੇ ਦੌਲਤ ਖਾਨ ਲੋਧੀ ਦੇ ਮੋਦੀ ਖਾਨੇ ਦੇ ਵਿੱਚ ਨੌਕਰੀ ਕੀਤੀ। ਇੱਥੇ ਹੀ ਉਹਨਾਂ ਦੇ ਨਾਲ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਵੀ ਇੱਥੇ ਹੁੰਦੇ ਸਨ। ਜਿਸ ਖੂਹ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇੱਥੇ ਉਸ ਸਮੇਂ ਗੁਰੂ ਨਾਨਕ ਦੇਵ ਜੀ ਇਸ ਖੂਹ ਤੋਂ ਜਲ ਛਕਿਆ ਕਰਦੇ ਸਨ, ਕਿਉਂਕਿ ਇਹ ਜਿਹੜਾ ਖੂਹ ਆ ਉਸੇ ਘਰ ਦੇ ਵਿੱਚ ਹੀ ਸਥਿਤ ਆ। ਸੋ ਇਹ ਜਿਹੜੀ ਪੁਰਾਣੀ ਫੋਟੋ ਆ ਨਾਲ ਤੁਸੀਂ ਦੇਖ ਰਹੇ ਹੋ, ਪਹਿਲਾਂ ਇਸ ਘਰ ਦੀ ਹਾਲਤ ਇਦਾਂ ਦੀ ਸੀਗੀ, ਪਰ ਹੁਣ ਇਸ ਨੂੰ ਜਿਹੜਾ ਟੋਟਲੀ ਆ ਪੂਰਾ ਚੇਂਜ ਕਰ ਦਿੱਤਾ ਗਿਆ ਵਾ। ਸੋ ਇਹ ਸੀਗਾ ਜੀ ਗੁਰਦੁਆਰਾ ਭੈਣ ਨਾਨਕੀ ਜੀ ਦਾ ਘਰ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਤਾਂ ਕਿ ਜਿਹੜੀ ਹੋਰ ਸਿੱਖ ਸੰਗਤ ਆ ਵੱਧ ਤੋਂ ਵੱਧ ਗੁਰੂ ਘਰ ਦੇ ਦਰਸ਼ਨ ਕਰ ਸਕੇ। ਧੰਨਵਾਦ ਜੀ।